ਹੁਣ ਪਰਿਵਾਰ ਪਟਨਾ ਸਾਹਿਬ ਦੀ ਧਰਤੀ ਤੇ ਰੁਕਿਆ ਹੋਇਆ ਹੈ। 1666 ਦੇ ਵਿੱਚ ਮਾਤਾ ਗੁਜਰੀ ਜੀ ਦੀ ਕੁੱਖ ਤੋਂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੁੰਦਾ ਹੈ। ਗੋਬਿੰਦ ਰਾਏ ਜੀ ਦਾ ਆਗਮਨ ਹੁੰਦਾ ਹੈ 1666 ਦੇ ਵਿੱਚ। ਸਤਿਗੁਰੂ ਜੀ ਨੇ 6 ਸਾਲ ਪਟਨਾ ਸਾਹਿਬ ਦੀ ਧਰਤੀ ਤੇ ਬਤੀਤ ਕੀਤੇ ਨੇ। ਜਦੋਂ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ, ਧੰਨ ਗੁਰੂ ਤੇਗ ਬਹਾਦਰ ਜੀ ਨੂੰ ਚਿੱਠੀ ਮਿਲਦੀ ਆ ਵੀ ਆਪ ਜੀ ਦੇ ਘਰ ਵਿੱਚ ਸਾਹਿਬਜ਼ਾਦਾ ਜੀ ਆਏ ਨੇ। ਵੇਖੋ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਪ੍ਰਕਾਸ਼ ਹੈ ਨਾ, ਉਹ 1621 ਦੇ ਵਿੱਚ ਹੁੰਦਾ ਹੈ। ਲਗਭਗ 13 ਕੁ ਸਾਲ ਦੀ ਉਮਰ ਸੀ ਜਦੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਵਿਆਹ ਮਾਤਾ ਗੁਜਰੀ ਜੀ ਦੇ ਨਾਲ ਹੋਇਆ। ਹੁਣ 1666 ਦਾ ਸਮਾਂ ਆ ਗਿਆ ਜਦੋਂ ਉਹਨਾਂ ਦੇ ਘਰ ਵਿੱਚ ਸਾਹਿਬਜ਼ਾਦਾ ਜੀ ਆਉਂਦੇ ਨੇ। ਲਗਭਗ 45 ਸਾਲ ਦੀ ਉਮਰ ਹੈ ਧੰਨ ਗੁਰੂ ਤੇਗ ਬਹਾਦਰ ਜੀ ਦੀ। ਮਾਤਾ ਗੁਜਰੀ ਜੀ ਦੀ 42 ਸਾਲ ਦੀ ਉਮਰ ਹੈ। ਇੰਨੇ ਲੰਮੇ ਸਮੇਂ ਬਾਅਦ ਘਰ ਵਿੱਚ ਪੁੱਤ ਆਇਆ ਹੋਵੇ, ਗੁਰੂ ਜੀ ਨੂੰ ਚਿੱਠੀ ਮਿਲੀ ਤੁਹਾਡੇ ਘਰ ਸਾਹਿਬਜ਼ਾਦਾ ਜੀ ਆਏ ਨੇ। ਸਤਿਗੁਰੂ ਜੀ ਉਸੇ ਸਮੇਂ ਪ੍ਰਚਾਰ ਛੱਡ ਕੇ ਨਹੀਂ ਆਉਂਦੇ। ਉਸੇ ਸਮੇਂ ਨਹੀਂ ਵੀ ਪ੍ਰਚਾਰ ਛੱਡ ਦਿੱਤਾ, ਚਾਲੇ ਪਾ ਦਿੱਤੇ ਪਟਨਾ ਸਾਹਿਬ ਦੇ ਵੱਲ, ਨਹੀਂ। ਲਗਭਗ 3 3.25 ਸਾਲਾਂ ਬਾਅਦ ਆ ਕੇ ਗੁਰੂ ਜੀ ਨੇ ਆਪਣੇ ਪੁੱਤ ਦਾ ਮੁਖ ਵੇਖਿਆ। ਸਤਿਗੁਰੂ ਜੀ ਨੇ ਆਪਣੇ ਪੁੱਤ ਨੂੰ ਬਚਪਨ ਵਿੱਚ ਰੁੜਦਿਆਂ ਨਹੀਂ ਵੇਖਿਆ। ਸਤਿਗੁਰੂ ਜੀ ਨੇ ਜਦੋਂ ਨਿੱਕੜੀ ਉਮਰ ਦੇ ਵਿੱਚ ਨੇ ਨਾ ਗੋਬਿੰਦ ਰਾਏ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਹਨਾਂ ਦੇ ਤੋਤਲੇ ਬੋਲ ਨਹੀਂ ਸੁਣੇ। ਸਾਡੇ ਲਈ ਹਿੰਦੂ ਵੀਰਾਂ ਨੂੰ ਭੁੱਲਣਾ ਨਹੀਂ ਚਾਹੀਦਾ। ਗੁਰੂ ਤੇਗ ਬਹਾਦਰ ਜੀ ਹਿੰਦੂ ਵੀਰਾਂ ਨੂੰ ਸਮਝਾਉਣ ਗਏ ਸੀ ਵੀ ਔਰੰਗਜ਼ੇਬ ਜੋ ਜ਼ੁਲਮ ਕਰ ਰਿਹਾ, ਤੁਸੀਂ ਆਵਾਜ਼ ਉਠਾਓ, ਜੇ ਤੁਸੀਂ ਨਾ ਬੋਲੇ ਇਹਨਾਂ ਨੇ ਅੱਗੇ ਵੱਧ ਜਾਣਾ। ਪਰ ਉਹ ਨਹੀਂ ਸਮਝੇ। ਫਿਰ ਆਖਰਕਾਰ ਉਹ ਸਮਾਂ ਆਇਆ ਸੀ ਨਾ ਜਦੋਂ ਜੰਜੂ ਲਾਹੁਣੇ ਸ਼ੁਰੂ ਕਰ ਦਿੱਤੇ, ਮੰਦਰ ਢਾਉਣੇ ਸ਼ੁਰੂ ਕਰ ਦਿੱਤੇ। ਗੁਰੂ ਤੇਗ ਬਹਾਦਰ ਜੀ ਨੂੰ ਹਜੇ ਥੋੜਾ ਸਮਾਂ ਹੀ ਹੋਇਆ ਸੀ ਆਇਆਂ ਨੂੰ, ਇੰਨੇ ਨੂੰ ਪੰਜਾਬ ਦੇ ਵਿੱਚੋਂ ਸੁਨੇਹਾ ਆ ਗਿਆ ਵੀ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ।
ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪੰਜਾਬ ਵੱਲ ਚਾਲੇ ਪਾਉਂਦੇ ਨੇ, anandpur sahib ਦੀ ਧਰਤੀ ਤੇ ਆਉਂਦੇ ਨੇ। ਪਰਿਵਾਰ ਨੂੰ ਨਾਲ ਨਹੀਂ ਲੈ ਕੇ ਗਏ, ਕਿਉਂਕਿ ਜੇ ਪਰਿਵਾਰ ਨੂੰ ਨਾਲ ਲੈ ਕੇ ਜਾਣਗੇ ਰਸਤੇ 'ਚ ਪੜਾਅ ਬਹੁਤ ਕਰਨੇ ਪੈਣਗੇ। ਤੇਜ਼ੀ ਦੇ ਨਾਲ ਗੁਰੂ ਜੀ ਪੰਜਾਬ ਗਏ ਨੇ ਤੇ ਪਟਨਾ ਸਾਹਿਬ ਦੀ ਧਰਤੀ ਤੇ ਗੋਬਿੰਦ ਰਾਏ ਜੀ ਨੇ ਸਾਨੂੰ ਬੜੀਆਂ ਸਿੱਖਿਆਵਾਂ ਦਿੱਤੀਆਂ ਨੇ। ਆਓ ਉਹਨਾਂ ਸਿੱਖਿਆਵਾਂ ਵਿੱਚੋਂ ਆਪਾਂ ਵੀ ਸਿੱਖਿਆ ਲੈ ਲਈਏ। ਸਮਾਂ ਆਇਆ ਜਦੋਂ ਗੋਬਿੰਦ ਰਾਏ ਜੀ ਆਪਣੇ ਸਾਥੀਆਂ ਨਾਲ ਖੇਡ ਰਹੇ ਨੇ। ਗੰਗਾ ਦਾ ਕਿਨਾਰਾ ਹੈ, ਸਾਥੀ ਦੋਸਤ ਮਿੱਤਰ ਪੱਥਰ ਚੁੱਕ ਚੁੱਕ ਕੇ ਪਾਣੀ ਵਿੱਚ ਸੁੱਟ ਰਹੇ ਨੇ। ਬੰਦੇ ਦਾ ਸੁਭਾਅ ਹੁੰਦਾ, ਪਾਣੀ ਦੇ ਕਿਨਾਰੇ ਬੈਠੇ ਹੋਈਏ ਨਾ, ਕੁਝ ਹੱਥ ਵਿੱਚ ਆ ਜਾਵੇ ਚੁੱਕ ਕੇ ਪਾਣੀ ਵਿੱਚ ਮਾਰਦਾ। ਹੁਣ ਬੱਚੇ ਵੀ ਖੇਡ ਰਹੇ ਨੇ, ਪੱਥਰ ਚੁੱਕ ਰਹੇ ਨੇ, ਮਿੱਟੀ ਚੁੱਕ ਰਹੇ ਨੇ, ਜੋ ਵੀ ਗੰਗਾ ਦੇ ਕਿਨਾਰੇ ਤੇ ਕੁਝ ਪਿਆ ਉਹਨੂੰ ਚੁੱਕ ਕੇ ਪਾਣੀ ਵਿੱਚ ਸੁੱਟ ਦਿੰਦੇ ਨੇ। ਗੋਬਿੰਦ ਰਾਏ ਜੀ ਨੇ ਆਪਣੇ ਹੱਥ ਵਿੱਚੋਂ ਸੋਨੇ ਦਾ ਕੰਗਣ ਉਤਾਰਿਆ ਤੇ ਗੰਗਾ ਦੇ ਵਿੱਚ ਸੁੱਟ ਦਿੱਤਾ। ਮਾਤਾ ਗੁਜਰੀ ਜੀ ਨੂੰ ਕਿਸੇ ਨੇ ਜਾ ਕੇ ਦੱਸਿਆ, ਜਿਹੜੇ ਉੱਥੇ ਇਸ਼ਨਾਨ ਕਰ ਰਹੇ ਸੀ, ਉਹਨਾਂ ਵਿੱਚੋਂ ਕੋਈ ਜਾਂਦਾ ਮਾਤਾ ਜੀ ਦੇ ਕੋਲ, ਜਾ ਕੇ ਕਹਿੰਦੇ ਵੀ ਤੁਹਾਡੇ ਪੁੱਤ ਨੇ ਸੋਨੇ ਦਾ ਕੰਗਣ ਗੰਗਾ ਦੇ ਵਿੱਚ ਵਗਾ ਕੇ ਮਾਰਿਆ। ਮਾਤਾ ਜੀ ਆਉਂਦੇ ਨੇ, ਆ ਕੇ ਕਹਿੰਦੇ ਨੇ, ਪੁੱਤ ਗਲਤੀ ਨਾਲ ਹੋ ਸਕਦਾ ਹੈ, ਤੂੰ ਮੈਨੂੰ ਆਏਂ ਦੱਸ ਕੰਗਣ ਕਿੱਥੇ ਸੁੱਟੇ? ਆਪਾਂ ਕਢਾ ਲੈਨੇ ਆ ਕਿਸੇ ਤੋਂ। ਗੋਬਿੰਦ ਰਾਏ ਜੀ ਨੇ ਦੂਜਾ ਕੰਗਣ ਵੀ ਉਤਾਰਿਆ, ਉੱਥੇ ਹੀ ਸੁੱਟ ਦਿੱਤਾ, ਮਾਤਾ ਇੱਥੇ ਕੁ ਸੁੱਟਿਆ ਸੀ। ਜੇ ਕੱਲਾ ਦੱਸਣਾ ਹੀ ਹੁੰਦਾ ਤਾਂ ਕੋਈ ਪੱਥਰ ਚੱਕ ਕੇ ਸੁੱਟ ਕੇ ਦੱਸ ਦਿੰਦੇ, ਮਾਂ ਇੱਥੇ ਸੁੱਟੇ ਐ। ਦੂਜਾ ਕੰਗਣ ਵੀ ਪਾਣੀ ਵਿੱਚ ਸੁੱਟ ਦਿੱਤਾ, ਕਹਿੰਦੇ ਇੱਥੇ ਕੁ ਸੁੱਟਿਆ ਸੀ। ਧੰਨ ਮਾਤਾ ਗੁਜਰੀ ਜੀ ਨੇ, ਜਿਨ੍ਹਾਂ ਨੂੰ ਆਪਾਂ ਮਾਤਾ ਗੁਜਰ ਕੌਰ ਜੀ ਕਹਿੰਦੇ ਆ, ਅੰਮ੍ਰਿਤ ਛਕਣ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਬਣਦੇ ਨੇ। ਮਾਤਾ ਗੁਜਰੀ ਜੀ ਨੇ ਗੋਬਿੰਦ ਰਾਏ ਨੂੰ ਗੋਦੀ ਵਿੱਚ ਲਿਆ, ਪਿਆਰ ਨਾਲ ਮੱਥਾ ਚੁੰਮਿਆ, ਕਹਿਣ ਲੱਗੇ, ਪੁੱਤ ਤੂੰ ਗੁਰੂ ਤੇਗ ਬਹਾਦਰ ਦਾ ਸਾਹਿਬਜ਼ਾਦਾ ਹੈ, ਤੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪੁੱਤਰ ਆਏ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪੜਪੋਤਰ ਏ, ਇਹ ਤੇ ਨਹੀਂ ਹੋ ਸਕਦਾ ਤੂੰ ਗਲਤੀ ਦੇ ਨਾਲ ਕੰਗਣ ਸੁੱਟਿਆ ਹੋਵੇ, ਕਿਉਂਕਿ ਜੇ ਗਲਤੀ ਹੁੰਦੀ ਤਾਂ ਪਹਿਲੀ ਵਾਰ ਭੁੱਲ ਹੁੰਦੀ ਤਾਂ ਪਹਿਲੀ ਵਾਰ ਹੋਣੀ ਸੀ ਨਾ, ਦੂਜੀ ਵਾਰ ਵੀ ਸੁੱਟ ਦਿੱਤਾ। ਪੁੱਤ ਤੂੰ ਮੈਨੂੰ ਆਏ ਸਮਝਾ, ਤੂੰ ਦੱਸਣਾ ਕੀ ਚਾਹੁੰਦਾ? ਸੋਨੇ ਦੇ ਕੰਗਣ ਪਾਣੀ ਵਿੱਚ ਸੁੱਟ ਦਿੱਤੇ।
ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਤਾ ਜੀ ਤੁਸੀਂ ਮੈਨੂੰ ਰੋਜ਼ ਤੇ ਪੜ੍ਹਾਉਂਦੇ ਹੋ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਕੰਚਨ ਕਹਿੰਦੇ ਨੇ ਸੋਨੇ ਨੂੰ, ਸੋਨੇ ਨੂੰ ਮਿੱਟੀ ਦੇ ਸਮਾਨ ਮੰਨਦਾ ਹੈ। ਜਿਹੜਾ ਰੱਬੀ ਪਿਆਰਾ ਹੁੰਦਾ ਉਹਦੇ ਉੱਤੇ ਮੋਹ ਦਾ, ਲੋਭ ਦਾ ਕੋਈ ਅਸਰ ਨਹੀਂ ਹੁੰਦਾ। ਮਾਤਾ ਜੀ ਮੈਂ ਤਾਂ ਗੁਰੂ ਜੀ ਦੇ ਬਚਨ ਕਮਾਏ ਨੇ, ਮੈਂ ਤੇ ਇਹ ਜਿਹੜਾ ਕੰਗਣ ਸੀ ਨਾ ਮੇਰੇ ਹੱਥਾਂ ਦੇ ਵਿੱਚ ਪਾਏ ਹੋਏ, ਇਹ ਬੜੇ ਸਸਤੇ ਜਿਹੇ ਸੀ, ਇਹ ਤੇ ਮਿੱਟੀ ਦੇ ਸਮਾਨ ਨੇ, ਕੰਚਨ ਮਾਟੀ ਮਾਨੈ। ਮੈਂ ਇਹ ਸਸਤੇ ਜਿਹੇ ਕੰਗਣ ਪਾਉਣੇ ਪਸੰਦ ਨਹੀਂ ਕਰਦਾ ਮਾਂ, ਮੈਂ ਤੇ ਬੜੇ ਮਹਿੰਗੇ ਕੰਗਣ ਪਾਉਣੇ ਨੇ, ਮੈਂ ਤੇ ਬੜਾ ਮਹਿੰਗਾ ਕੰਗਣ ਦੁਨੀਆ ਨੂੰ ਵੀ ਦੇਣਾ ਤੇ ਆਪ ਵੀ ਪਾਉਣਾ। ਮਾਂ ਕਹਿਣ ਲੱਗੀ, ਪੁੱਤ ਉਹ ਮਹਿੰਗਾ ਕੰਗਣ ਕਾਹਦਾ ਹੋਏਗਾ ਜੇ ਤੂੰ ਸੋਨੇ ਦੇ ਕੰਗਣਾਂ ਨੂੰ ਸਸਤਾ ਕਹਿਣਾ, ਮਹਿੰਗਾ ਕੰਗਣ ਤੂੰ ਕਿਹਨੂੰ ਕਹਿ ਰਿਹਾ? ਗੋਬਿੰਦ ਰਾਏ ਜੀ ਕਹਿੰਦੇ, ਮਾਂ ਉਹ ਕੰਗਣ ਲੋਹੇ ਦਾ ਹੋਏਗਾ। ਮਾਤਾ ਗੁਜਰੀ ਜੀ ਕਹਿਣ ਲੱਗੇ, ਪੁੱਤ ਸੋਨੇ ਦੇ ਨਾਲੋਂ ਲੋਹਾ ਵੀ ਕਿਤੇ ਕੀਮਤੀ ਹੁੰਦਾ। ਗੋਬਿੰਦ ਰਾਏ ਜੀ ਕਹਿੰਦੇ, ਮਾਂ ਇਹ ਸੋਨੇ ਦਾ ਕੰਗਣ ਤੇ ਕੋਈ ਵੀ ਕਿਤੋਂ ਵੀ ਖਰੀਦ ਸਕਦਾ ਹੈ, ਕੋਈ ਸੁਨਿਆਰੇ ਦੀ ਦੁਕਾਨ ਤੇ ਜਾਵੇ ਕਿਸੇ ਨੂੰ ਵੀ ਮਿਲ ਸਕਦਾ ਸੋਨੇ ਦਾ ਕੰਗਣ ਤੇ, ਪਰ ਜਿਹੜਾ ਮੈਂ ਕੰਗਣ ਦੇਣਾ ਹੈ ਨਾ, ਮੈਂ ਕੜਾ ਦੇਣਾ ਹੈ, ਉਹ ਸਿਰ ਦੇ ਕੇ ਹੀ ਲੈਣਾ ਪਏਗਾ। ਜਿਹਦਾ ਕਿਰਦਾਰ ਉੱਚਾ ਹੋਏਗਾ ਨਾ, ਇਹ ਮਹਿੰਗਾ ਬੜਾ, ਜਿਹਦਾ ਕਿਰਦਾਰ ਉੱਚਾ ਹੋਣਾ ਇਹ ਉਸੇ ਨੂੰ ਮਿਲਣਾ। ਸੋਨੇ ਦਾ ਕੰਗਣ ਤੇ ਕੋਈ ਵੀ ਪਾ ਸਕਦਾ ਹੈ। ਮਾਂ ਸੋਨੇ ਦੇ ਕੰਗਣ ਨੂੰ ਵੇਖ ਕੇ ਅੰਦਰ ਹੰਕਾਰ ਆ ਸਕਦਾ ਹੈ, ਪਰ ਜਿਹੜਾ ਮੈਂ ਕੜਾ ਦਿਆਂਗਾ ਨਾ, ਮੈਂ ਕੰਗਣ ਦੇਵਾਂਗਾ, ਉਹਨੂੰ ਵੇਖ ਕੇ ਗੁਰੂ ਚੇਤੇ ਆਏਗਾ, ਗੁਰੂ ਦਾ ਪਿਆਰ ਚੇਤੇ ਆਏਗਾ। ਚੇਤੇ ਰੱਖਿਓ, ਜਿਹੜਾ ਕੜਾ ਪਾਉਂਦੇ ਆ ਨਾ ਅਸੀਂ ਆਪਣੇ ਹੱਥਾਂ ਵਿੱਚ, ਇਹ ਗੁਰੂ ਜੀ ਦੀ ਰਹਿਮਤ ਵਿੱਚੋਂ ਨਿਕਲਿਆ ਹੋਇਆ ਹੈ, ਗੁਰੂ ਜੀ ਦੀ ਬਖਸ਼ਿਸ਼ ਵਿੱਚੋਂ ਨਿਕਲਿਆ ਹੋਇਆ ਹੈ। ਮੈਨੂੰ ਗੱਲ ਯਾਦ ਆ ਗਈ, ਕਹਿ ਦੇ ਮਾਂ, ਇੱਕ ਵਾਰੀ ਨਾ ਕਿਸੇ ਪਿੰਡ ਦੇ ਵਿੱਚ ਕੋਈ ਸਮਾਗਮ ਹੋ ਰਿਹਾ ਸੀ। ਉੱਥੋਂ ਦੇ ਜਿਹੜੇ ਪ੍ਰਬੰਧਕ ਸਨ, ਮੋਹਤਵਰ ਸਨ, ਉਹ ਘਰ ਘਰ ਜਾ ਕੇ ਪ੍ਰਚਾਰ ਕਰ ਰਹੇ ਸੀ ਵੀ ਭਾਈ ਸਮਾਗਮ ਹੋਣਾ, ਸੇਵਾ ਕਰਿਓ ਆ ਕੇ, ਦਸਵੰਧ ਕੱਢੋ। ਜਦੋਂ ਜਾ ਰਹੇ ਸੀ ਨਾ, ਕਿਸੇ ਅਮੀਰ ਦਾ ਦਰਵਾਜ਼ਾ ਖੜਕਾਇਆ।
ਤੇ ਉਹ ਬਾਹਰ ਆਇਆ ਜਿਹਦਾ ਘਰ ਸੀ, ਤੇ ਉਹਨੇ ਆਪਣੇ ਹੱਥ ਵਿੱਚ ਸੋਨੇ ਦਾ ਕੰਗਣ ਪਾਇਆ ਸੀ, ਸੋਨੇ ਦਾ ਕੜਾ ਪਾਇਆ ਸੀ। ਤੇ ਜਿਹੜੇ ਪ੍ਰਬੰਧਕ ਵੀਰ ਸੀ ਉਹਨਾਂ ਦੇ ਹੱਥਾਂ ਵਿੱਚ ਸਰਬ ਲੋਹ ਦੇ ਕੜੇ ਸੀ। ਤੇ ਗੱਲ ਚੱਲ ਪਈ, ਜਿਹਦਾ ਘਰ ਸੀ, ਜਿਹੜਾ ਬਹੁਤਾ ਅਮੀਰ ਸੀ, ਉਹ ਕਹਿੰਦਾ ਵੇਖੋ ਆ ਮੇਰਾ ਕੜਾ ਹੈ ਨਾ ਜਿਹੜਾ, ਇਹ 70,000 ਦਾ, ਮੈਂ 70,000 ਰੁਪਈਆ ਲਾਇਆ ਇਸ ਕੜੇ ਦੇ ਉੱਤੇ। ਤੇ ਅੱਗੋਂ ਜਿਹਨੇ ਸਰਬ ਲੋਹ ਦਾ ਪਾਇਆ ਸੀ ਉਹ ਕਹਿੰਦਾ ਠੀਕ ਹੈ ਤੂੰ 70,000 ਲਾਇਆ ਹੋਣਾ, ਪਰ ਤੇਰੇ ਕੜੇ ਦੇ ਨਾਲੋਂ ਮੇਰਾ ਕੜਾ ਜ਼ਿਆਦੇ ਕੀਮਤੀ ਆ। ਉਹ ਹੱਸ ਕੇ ਕਹਿਣ ਲੱਗਿਆ ਵੀ ਉਹ ਕਿਵੇਂ? ਮੇਰੇ ਤੇ 70,000 ਰੁਪਈਆ ਲੱਗਿਆ, ਤੇਰਾ ਤੇ ਆਮ ਜਿਹਾ ਸਰਬ ਲੋਹ ਦਾ ਕੜਾ। ਤੇ ਉਹ ਵੀਰ ਦਾ ਜਵਾਬ ਸੀ ਬੜਾ ਪਿਆਰਾ, ਉਹ ਕਹਿੰਦੇ ਜਦੋਂ ਤੂੰ ਆਪਣੇ ਹੱਥ ਨੂੰ ਵੇਖਦਾ, ਇਸ ਕੜੇ ਨੂੰ ਵੇਖਦਾ, ਤੈਨੂੰ 70,000 ਯਾਦ ਆਉਂਦਾ। ਜਦੋਂ ਮੈਂ ਸਰਬ ਲੋਹ ਦੇ ਕੜੇ ਨੂੰ ਵੇਖਦਾ, ਮੈਨੂੰ ਗੁਰੂ ਗੋਬਿੰਦ ਸਿੰਘ ਯਾਦ ਆਉਂਦਾ। ਇਹ ਮੇਰੇ ਗੁਰੂ ਨੇ ਬਖਸ਼ਿਆ ਹੋਇਆ, ਇਹਨੂੰ ਅਮੀਰ ਗਰੀਬ ਕੋਈ ਵੀ ਪਾ ਸਕਦਾ, ਬਰਾਬਰ ਤਾਂ ਲੈ ਆਏ ਨਾ। ਜੇ ਸੋਨੇ ਦੇ ਕੜੇ ਦੇ ਦਿੰਦੇ ਫਿਰ ਤਾਂ ਧਰਮ ਕੱਲਾ ਅਮੀਰਾਂ ਦਾ ਹੀ ਹੋਣਾ ਸੀ। ਇਹਨੂੰ ਕੋਈ ਵੀ ਪਾ ਸਕਦਾ, ਸੋਨੇ ਦੇ ਤਾਂ ਉਤਾਰ ਕੇ ਸੁੱਟ ਦਿੱਤੇ। ਇਹ ਪਾਈਆਂ ਬੁਝਾਰਤਾਂ ਵਿਸਾਖੀ ਵਾਲੇ ਦਿਨ ਖੋਲੀਆਂ ਸੀ ਸਤਿਗੁਰੂ ਜੀ ਨੇ। ਇਸੇ ਪਟਨਾ ਸਾਹਿਬ ਦੀ ਧਰਤੀ ਤੇ ਮਾਤਾ ਗੁਜਰੀ ਜੀ ਦਾ ਕਿਸੇ ਨੇ ਦਰਵਾਜ਼ਾ ਖੜਕਾਇਆ। ਮਾਤਾ ਜੀ ਨੇ ਦਰਵਾਜ਼ਾ ਖੋਲ੍ਹਿਆ, ਕੁਝ ਸਿੱਖ ਤੇ ਮਾਤਾ ਗੁਜਰੀ ਜੀ ਬਾਹਰ ਆਉਂਦੇ ਨੇ। ਕੀ ਵੇਖਦੇ ਨੇ ਕਿ ਕੁਝ ਸਿਪਾਹੀ ਆਏ ਨੇ। ਆ ਕੇ ਕਹਿੰਦੇ ਨੇ, ਮਾਂ ਅਸੀਂ ਤੈਨੂੰ ਉਲਾਂਭਾ ਦੇਣ ਆਏ ਹਾਂ, ਸਾਨੂੰ ਸ਼ਿਕਵਾ ਏ, ਰੰਜਸ ਹੈ। ਮਾਤਾ ਜੀ ਪੁੱਛਦੇ ਨੇ, ਪੁੱਤ ਕਿਸ ਗੱਲ ਦਾ ਉਲਾਂਭਾ ਦੇਣਾ ਹੈ? ਕਹਿਣ ਲੱਗੇ, ਮਾਂ ਤੇਰੇ ਪੁੱਤ ਦਾ ਉਲਾਂਭਾ ਲੈ ਕੇ ਆਏ ਹਾਂ ਅਸੀਂ, ਤੇਰੇ ਪੁੱਤ ਦਾ ਉਲਾਂਭਾ ਦੇਣਾ। ਮਾਤਾ ਗੁਜਰੀ ਜੀ ਕਹਿੰਦੀ, ਦੱਸੋ ਕਿਹੜਾ ਉਲਾਂਭਾ ਦੇਣ ਆਏ ਹੋ? ਤੇ ਸਿਪਾਹੀ ਕਹਿੰਦੇ ਨੇ, ਕਹਿੰਦੇ ਮਾਂ ਜਦੋਂ ਬੱਚਾ ਬਹੁਤ ਸਮੇਂ ਬਾਅਦ ਘਰ ਵਿੱਚ ਆਵੇ ਨਾ, ਬਹੁਤ ਲੰਮੇ ਸਮੇਂ ਬਾਅਦ ਹੋਇਆ ਹੋਵੇ, ਅਕਸਰ ਮਾਵਾਂ ਆਪਣੇ ਪਿਆਰ ਦੇ ਕਰਕੇ, ਲਾਡ ਦੇ ਕਰਕੇ ਉਹਨਾਂ ਨੂੰ ਵਿਗਾੜ ਲੈਂਦੀਆਂ ਨੇ। ਸਾਨੂੰ ਲੱਗਦਾ ਮਾਂ ਤੂੰ ਵੀ ਆਪਣੇ ਪੁੱਤ ਨੂੰ ਵਿਗਾੜ ਲਿਆ।
ਕਿਉਂਕਿ ਬਹੁਤ ਲੰਮੇ ਸਮੇਂ ਬਾਅਦ ਗੋਬਿੰਦ ਰਾਏ ਜੀ ਦਾ ਪ੍ਰਕਾਸ਼ ਹੋਇਆ। ਮਾਂ ਕਹਿੰਦੀ, ਉਹ ਕਿਵੇਂ? ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ? ਸਿਪਾਹੀ ਕਹਿੰਦੇ, ਮਾਂ ਅੱਜ ਨਵਾਬ ਦੀ ਪਾਲਕੀ ਜਾ ਰਹੀ ਸੀ, ਤੇਰੇ ਪੁੱਤ ਨੇ ਆਪ ਤਾਂ ਸਲਾਮ ਕੀ ਕਰਨੀ ਸੀ, ਆਪਣੇ ਸਾਥੀਆਂ ਨੂੰ ਵੀ ਸਲਾਮ ਨਹੀਂ ਕਰਨ ਦਿੱਤੀ। ਅਸੀਂ ਉਲਾਂਭਾ ਲੈ ਕੇ ਆਏ ਹਾਂ। ਮਾਤਾ ਗੁਜਰੀ ਜੀ ਇਹ ਸੁਣ ਕੇ ਖੁਸ਼ ਹੋਏ। ਖੁਸ਼ ਹੋ ਕੇ ਕਹਿੰਦੇ, ਪੁੱਤ, ਮੈਂ ਆਪਣੇ ਪੁੱਤ ਨੂੰ ਵਿਗਾੜਿਆ ਨਹੀਂ, ਸਵਾਰਿਆ ਹੋਇਆ। ਮੈਂ ਤੇ ਚਾਹੁੰਦੀ ਹਾਂ ਇਹ ਉਲਾਂਭਾ ਹਰ ਇੱਕ ਮਾਂ ਨੂੰ ਮਿਲਣਾ ਚਾਹੀਦਾ ਹੈ। ਤੇਰਾ ਪੁੱਤ ਕਿਸੇ ਹੋਰ ਅੱਗੇ ਸਿਜਦੇ ਨਹੀਂ ਕਰਦਾ, ਹੋਰਾਂ ਨੂੰ ਸਲਾਮਾਂ ਨਹੀਂ ਕਰਦਾ, ਉਹਨੂੰ ਪਤਾ ਹੈ ਮੇਰਾ ਸਿਰ ਕਿੱਥੇ ਝੁਕਣਾ ਚਾਹੀਦਾ ਹੈ। ਮੈਂ ਤੇ ਆਪਣੇ ਪੁੱਤ ਨੂੰ ਸਮਝਾਇਆ ਹੋਇਆ, ਮੈਂ ਤੇ ਬਹੁਤ ਖੁਸ਼ ਹਾਂ ਮੇਰੇ ਪੁੱਤ ਨੇ ਉਸ ਸਿੱਖਿਆ ਨੂੰ ਅਪਣਾਇਆ ਹੈ। ਸਿੱਖ ਦਾ ਸਿਰ ਕੇਵਲ ਇੱਕ ਅਕਾਲ ਪੁਰਖ ਅੱਗੇ ਤੇ ਗੁਰੂ ਜੀ ਅੱਗੇ ਝੁਕਦਾ ਹੈ। ਇਹ ਉਲਾਂਭਾ ਹਰ ਇੱਕ ਮਾਂ ਨੂੰ ਮਿਲਣਾ ਚਾਹੀਦਾ ਹੈ ਵੀ ਤੇਰਾ ਪੁੱਤ ਕਿਸੇ ਦੂਜੇ ਅੱਗੇ ਸਜਦਾ ਨਹੀਂ ਕਰਦਾ, ਇਹਦਾ ਸਿਰ ਜਦੋਂ ਵੀ ਝੁਕਦਾ ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕਦਾ ਹੈ। ਝੁਕਾਉਣ ਵਾਲੇ ਤਾਂ ਬਹੁਤ ਆਏ ਸੀ। ਮੈਂ ਗੱਲ ਕਹਿ ਦੇਵਾਂ, ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਜੀਵਨ ਜਦੋਂ ਪੜ੍ਹਦੇ ਆ ਨਾ, ਕਹਿਣ ਨੂੰ ਬੱਚੇ ਨੇ, ਜਿੰਦਾਂ ਨਿੱਕੀਆਂ ਨੇ, ਸਾਕੇ ਵੱਡੇ ਨੇ। ਸ਼ਹੀਦੀ ਪੁਰਬ ਮਨਾਏ ਆ ਨਾ ਆਪਾਂ। ਜਦੋਂ ਸੂਬੇ ਦੀ ਕਚਹਿਰੀ ਲੱਗੀ ਸੀ ਨਾ, ਸੂਬੇ ਨੇ ਵੱਡਾ ਦਰਵਾਜ਼ਾ ਬੰਦ ਕਰ ਲਿਆ ਸੀ, ਝੁਕਾ ਦੇਵਾਂਗਾ। 7 ਤੇ 9 ਸਾਲ ਦੀ ਤਾਂ ਉਮਰ ਹੈ। ਜਿਵੇਂ ਸਿਪਾਹੀ ਸਿਰ ਝੁਕਾ ਕੇ ਲੰਘਣਗੇ, ਇਹ ਬੱਚੇ ਵੀ ਉਦਾਂ ਹੀ ਆ ਜਾਣਗੇ, ਅਸੀਂ ਰੌਲਾ ਪਾ ਦਾਂਗੇ, ਸਿਰ ਝੁਕਾ ਦਿੱਤਾ, ਸਲਾਮ ਕਰ ਲਈ। ਪਰ ਨਿੱਕੜੀ ਉਮਰ ਦੇ ਬਾਬਿਆਂ ਨੇ ਸੀਸ ਅੱਗੇ ਨਹੀਂ ਸੀ ਕੀਤਾ, ਸਿਰ ਨਹੀਂ ਸੀ ਝੁਕਾਇਆ, ਜੁੱਤੀ ਦੀ ਨੋਕ ਅੱਗੇ ਕੀਤੀ ਸੀ। ਸੂਬੇ ਨੂੰ ਇੱਕ ਸੁਨੇਹਾ ਦਿੱਤਾ ਸੀ, ਇੱਕ ਮੈਸੇਜ ਦਿੱਤਾ ਸੀ, ਪਾਪੀਆ ਸਾਡੇ ਸਿਰ ਨਹੀਂ ਝੁਕਾ ਸਕਦਾ, ਸਗੋਂ ਤੁਹਾਡੇ ਸਿਰ ਸਾਡੀ ਜੁੱਤੀ ਦੀ ਨੋਕ ਤੇ ਹੋਣਗੇ। ਤੇ ਉਦੋਂ ਵੀ ਤਾਂ ਠੰਡੇ ਬੁਰਜ ਵਿੱਚ ਬੈਠੇ ਮਾਤਾ ਗੁਜਰ ਕੌਰ ਜੀ ਹੀ ਸਿੱਖਿਆ ਦੇ ਰਹੇ ਸੀ। ਪਟਨਾ ਸਾਹਿਬ ਦੀ ਧਰਤੀ ਤੇ ਵੀ ਮਾਤਾ ਗੁਜਰੀ ਜੀ ਨੇ ਸਮਝਾਇਆ ਹੋਇਆ ਆਪਣੇ ਪੁੱਤ ਨੂੰ, ਪੁੱਤ ਸਿਰ ਕਿੱਥੇ ਝੁਕਣਾ ਚਾਹੀਦਾ ਹੈ। ਰੌਲਾ ਤੇ ਸਾਰਾ ਸੀਸ ਦਾ ਹੀ ਆ ਨਾ। ਸਿੱਖ ਕਦੇ ਵੀ ਕਿਸੇ ਦੇ ਅੱਗੇ, ਭਾਵੇਂ ਕੋਈ ਕਿੱਡੀ ਵੱਡੀ ਤੋਂ ਵੱਡੀ ਤਾਕਤ ਹੋਵੇ, ਵੱਡੀ ਤੋਂ ਵੱਡੀ ਹਕੂਮਤ ਹੋਵੇ, ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ। ਰੌਲਾ ਤੇ ਸਿਰ ਝੁਕਾਉਣ ਦਾ ਹੀ ਆ ਨਾ। ਆ ਵੇਖੋ, ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਚੱਲਦੀ ਆ ਜਦੋਂ, ਉਦੋਂ ਮੁਗਲਾਂ ਦੇ ਕੋਲ ਤਾਕਤ ਸੀ, ਉਹ ਕਹਿੰਦੇ ਸੀ ਸਾਹਿਬਜ਼ਾਦਿਆਂ ਦਾ ਸਿਰ ਝੁਕੇ, ਗੋਬਿੰਦ ਰਾਏ ਜੀ ਸਲਾਮ ਕਰਨ। ਗੋਬਿੰਦ ਰਾਏ ਜੀ ਨੂੰ ਵੀ ਕਿਹਾ ਸੀ ਪਟਨਾ ਸਾਹਿਬ ਦੀ ਧਰਤੀ ਤੇ। ਤੇ ਹੁਣ ਜਿਨ੍ਹਾਂ ਦੇ ਹੱਥ ਵਿੱਚ ਪਾਵਰ ਹੈ, ਕਹਿੰਦੇ ਪਹਿਲਾਂ ਬੰਦੀ ਸਿੰਘ ਸਿਰ ਝੁਕਾਉਣ, ਮਾਫੀ ਮੰਗਣ, ਫਿਰ ਅਸੀਂ ਉਹਨਾਂ ਨੂੰ ਰਿਹਾ ਕਰਨ ਬਾਰੇ ਸੋਚਾਂਗੇ। ਇਹ ਨਹੀਂ ਝੁਕੇਗਾ, ਇਹ ਤੇ ਸਾਡਾ ਇਤਿਹਾਸ ਹੀ ਨਹੀਂ ਹੈ, ਸਾਡਾ ਵਿਰਸਾ ਹੀ ਨਹੀਂ ਹੈ। ਕੋਈ ਦੁਨੀਆ ਦੀ ਕਿੱਡੀ ਤੋਂ ਵੱਡੀ ਹਕੂਮਤ ਆ ਜਾਵੇ, ਸਿੱਖ ਕਿਸੇ ਅੱਗੇ ਸਿਰ ਨਹੀਂ ਝੁਕਾਉਂਦਾ, ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੱਗੇ ਸਿਜਦਾ ਕਰਦਾ। ਇਹ ਤੇ ਐਕਸ਼ਨ ਦਾ ਰਿਐਕਸ਼ਨ ਕੀਤਾ ਸੀ ਨਾ ਉਹਨਾਂ ਸੂਰਮਿਆਂ ਨੇ, ਜਿਹੜੇ ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰ ਰਹੇ ਸੀ, ਉਸ ਕਤਲੇਆਮ ਨੂੰ ਰੋਕਣ ਦੇ ਲਈ ਐਕਸ਼ਨ ਦਾ ਰਿਐਕਸ਼ਨ ਹੋਇਆ ਸੀ। ਜਿਹੜੇ ਉਹ ਮਾਰਦੇ ਸੀ ਉਹਨਾਂ ਤੇ ਕੀ ਤੁਸੀਂ ਕਾਰਵਾਈਆਂ ਕੀਤੀਆਂ ਨੇ? ਤੇ ਜਿਨ੍ਹਾਂ ਨੇ ਉਸ ਕਤਲੇਆਮ ਨੂੰ ਰੋਕਿਆ ਉਹਨਾਂ ਨੂੰ ਕਹਿੰਦੇ ਸਜ਼ਾ ਵੀ ਪੂਰੀ ਹੋ ਗਈ, ਹੁਣ ਸਿਰ ਵੀ ਝੁਕਾਓ। ਸਿਰ ਨਹੀਂ ਝੁਕਦਾ। ਮਾਤਾ ਗੁਜਰ ਕੌਰ ਜੀ ਕਹਿੰਦੇ ਨੇ, ਕਹਿਣ ਲੱਗੇ ਇਹ ਉਲਾਂਭਾ ਦੁਨੀਆ ਦੀ ਹਰ ਮਾਂ ਨੂੰ ਮਿਲੇ, ਮੇਰੀ ਇਹ ਇੱਛਾ ਏ, ਕਿਸੇ ਦਾ ਪੁੱਤ ਕਿਸੇ ਦੂਜੇ ਅੱਗੇ ਸਜਦਾ ਨਾ ਕਰੇ, ਇਹ ਸਿਰ ਕੱਟਿਆ ਭਾਵੇਂ ਜਾਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਕਿਸੇ ਦੂਜੇ ਅੱਗੇ ਨਹੀਂ ਝੁਕਣਾ ਚਾਹੀਦਾ। ਜਦੋਂ ਇਹ ਸਿੱਖਿਆ ਗੁਰੂ ਪਿਤਾ ਜੀ ਨੇ ਸਾਨੂੰ ਸਾਡੀ ਝੋਲੀ ਵਿੱਚ ਪਾਈ, ਬਚਪਨ ਦੇ ਵਿੱਚ ਇੱਕ ਕੌਤਕ ਰਚ ਕੇ ਵਿਖਾਏ, ਨਾਲ ਹੀ ਇੱਕ ਬੜੀ ਪਿਆਰੀ ਘਟਨਾ ਹੋਰ ਵੀ ਜੁੜੀ ਮਿਲਦੀ ਆ। ਕਹਿੰਦੇ ਗੰਗਾ ਦੇ ਕਿਨਾਰੇ ਉੱਤੇ ਪੰਡਤ ਸ਼ਿਵਦੱਤ ਇਹ ਭਜਨ ਬੰਦਗੀ ਕਰਨ ਦੇ ਲਈ ਗੰਗਾ ਦੇ ਕਿਨਾਰੇ ਤੇ ਬੈਠਦੇ ਨੇ। ਇਹਨਾਂ ਦੇ ਕੋਲ ਰਾਜਾ ਆਉਂਦਾ ਫਤਿਹ ਚੰਦ, ਜਿਹਦੇ ਘਰ ਵਿੱਚ ਕੋਈ ਔਲਾਦ ਨਹੀਂ ਸੀ, ਪਦਾਰਥਾਂ ਦਾ ਕੋਈ ਘਾਟਾ ਵੀ ਨਹੀਂ, ਪਰ ਔਲਾਦ ਨਹੀਂ ਹੈ ਘਰ ਦੇ ਵਿੱਚ। ਆ ਕੇ ਕਹਿੰਦਾ, ਤੁਸੀਂ ਬਹੁਤ ਰੱਬ ਜੀ ਦੇ ਨੇੜੇ ਹੋ, ਕੋਈ ਕਿਰਪਾ ਕਰਦੇ ਹੋ, ਕੋਈ ਮਾਲਕ ਜੀ ਦੇ ਦਰ ਤੇ ਫਰਿਆਦ ਕਰਦੇ ਹੋ, ਸਾਡੇ ਘਰ ਵਿੱਚ ਔਲਾਦ ਹੋ ਜਾਵੇ, ਬੱਚੇ ਦਾ ਜਨਮ ਹੋਵੇ। ਪੰਡਤ ਸ਼ਿਵਦੱਤ ਜੀ ਕਹਿੰਦੇ ਨੇ, ਕਹਿਣ ਲੱਗੇ ਵੀ ਮੈਂ ਤਾਂ ਤੁਹਾਨੂੰ ਐਵੇਂ ਗੁੰਮਰਾਹੀ ਕਰਦਾ ਸੀ, ਜੇ ਸੱਚਮੁੱਚ ਔਲਾਦ ਚਾਹੁੰਦੇ ਹੋ ਨਾ, ਸੱਚਮੁੱਚ ਅੰਦਰ ਪੀੜਾ ਹੈ ਵੀ ਸਾਡੇ ਘਰ ਵਿੱਚ ਔਲਾਦ ਹੋਵੇ, ਤਾਂ ਮਾਤਾ ਗੁਜਰੀ ਜੀ ਦੇ ਕੋਲੇ ਜਾਓ, ਉਹਨਾਂ ਨੂੰ ਪੁੱਛੋ ਉਹਨਾਂ ਦੇ ਘਰ ਵਿੱਚ ਇੰਨੇ ਲੰਮੇ ਸਮੇਂ ਬਾਅਦ ਔਲਾਦ ਕਿਵੇਂ ਹੋਈ ਆ।
ਹੁਣ ਫਤਿਹ ਚੰਦ ਰਾਜਾ ਆਪਣੀ ਰਾਣੀ ਨੂੰ ਨਾਲ ਲੈ ਕੇ, ਰਾਣੀ ਮੈਣੀ ਨੂੰ, ਮਾਤਾ ਗੁਜਰੀ ਜੀ ਦੇ ਕੋਲ ਆਉਂਦਾ ਹੈ। ਰਾਣੀ ਮੈਣੀ ਮਾਤਾ ਜੀ ਨੂੰ ਪੁੱਛਦੇ ਨੇ, ਅਕਾਲ ਪੁਰਖ ਜੀ ਨੇ ਤੁਹਾਡੀ ਕਿਵੇਂ ਸੁਣੀ ਆ? ਮੈਂ ਉਸ ਬੱਚੇ ਦੇ ਦਰਸ਼ਨ ਕਰਨਾ ਚਾਹੁੰਦੀ ਆ ਜਿਨ੍ਹਾਂ ਨੇ ਤੁਹਾਡੀ ਕੁੱਖ ਤੋਂ ਜਨਮ ਲਿਆ, ਇੰਨੇ ਲੰਮੇ ਸਮੇਂ ਬਾਅਦ ਜਿਨ੍ਹਾਂ ਦਾ ਪ੍ਰਕਾਸ਼ ਹੋਇਆ। ਮਾਤਾ ਗੁਜਰੀ ਜੀ ਨੇ ਸਮਝਾਇਆ, ਗੁਰੂ ਨਾਨਕ ਦਾ ਘਰ ਇਦਾਂ ਦਾ ਹੈ ਜਿੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਜੋ ਮੰਗਣਾ ਹੈ ਨਾ, ਉਸ ਮਾਲਕ ਦੇ ਅੱਗੇ ਆਪ ਮੰਗੋ, ਆਪ ਜੁੜ ਕੇ ਅਰਦਾਸਾਂ ਕਰੋ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ ਜੋ ਦੇਵੈ। ਜਿਹਨੂੰ ਮਾਲਕ ਜੀ ਦਿੰਦੇ ਨੇ ਉਹ ਪਾ ਲੈਂਦੇ ਨੇ, ਸਾਰਾ ਕੁਝ ਘਰ ਵਿੱਚੋਂ ਮਿਲਦਾ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਤੁਸੀਂ ਮਨ ਕਰਕੇ ਆਪ ਅਰਦਾਸ ਕਰਿਆ ਕਰੋ। ਚੇਤੇ ਰੱਖਿਓ, ਅਰਦਾਸ ਕਰਨੀ ਹੁੰਦੀ ਆ, ਕਰਵਾਉਣੀ ਨਹੀਂ ਹੁੰਦੀ। ਇੱਕ ਤੇ ਆਪਣੀ ਪੰਥਕ ਅਰਦਾਸ ਆਪਾਂ ਸਾਰੇ ਰਲ ਕੇ ਕਰਦੇ ਹੀ ਆ, ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਇੱਕ ਹੁੰਦੀ ਹੈ ਨਿੱਜੀ ਅਰਦਾਸ, ਕੁਝ ਵੀ ਚਾਹੀਦਾ ਆਪ ਮੰਗੋ। ਜਿਹੜਾ ਮਨੁੱਖ ਨੂੰ ਪੀੜਾ ਹੋਵੇ ਨਾ, ਦਰਦ ਹੋਵੇ, ਜਿੰਨਾ ਸਹੀ ਢੰਗ ਨਾਲ ਡਾਕਟਰ ਨੂੰ ਉਹ ਦੱਸ ਸਕਦਾ ਵੀ ਮੈਨੂੰ ਕਿੱਦਾਂ ਤਕਲੀਫ ਹੋ ਰਹੀ ਹੈ, ਦੂਜਾ ਨਹੀਂ ਕੋਈ ਬਿਆਨ ਕਰ ਸਕਦਾ। ਬਾਣੀ ਨੂੰ ਪੜ੍ਹੀਏ, ਬਾਣੀ 'ਚ ਬਾਰ-ਬਾਰ ਦੱਸਿਆ ਗਿਆ ਅਰਦਾਸ ਕਰ, ਤੂੰ ਆਪ ਦੱਸ ਆਪਣੀ ਪੀੜਾ ਨੂੰ। ਮਾਤਾ ਜੀ ਦੱਸਦੇ ਨੇ ਤੁਸੀਂ ਆਪ ਮੰਗੋ। ਵੇਖੋ, ਜੇ ਕੁਝ ਮੰਗਣਾ ਹੋਵੇ ਨਾ, ਦੇਣ ਵਾਲੇ ਅੱਗੇ ਹੱਥ ਅੱਡੀ ਦੇ ਨੇ, ਦੇਣ ਵਾਲੇ ਤੋਂ ਮੰਗੀਦਾ। ਪਰ ਦੁਨੀਆ ਦੇ ਹਾਲਾਤ ਨੇ, ਕਿਸੇ ਘਰ ਵਿੱਚ ਬੱਚਾ ਨਾ ਹੋ ਰਿਹਾ ਹੋਵੇ ਜਾਂ ਧੀਆਂ ਦਾ ਜਨਮ ਹੁੰਦਾ ਹੋਵੇ, ਅਕਸਰ ਹੀ ਇੱਕ ਔਰਤ ਦੂਜੀ ਔਰਤ ਨੂੰ ਕਹਿੰਦੀ ਆ ਵੀ ਚੱਲ ਭੈਣੇ, ਤੈਨੂੰ ਫਲਾਨੇ ਡੇਰੇ ਵਿੱਚ ਲੈ ਕੇ ਜਾਵਾਂਗੀ, ਬਾਬਾ ਜੀ ਜਿਹਨੂੰ ਸੇਬ ਦਿੰਦੇ ਆ ਨਾ, ਉਹ ਤੇ ਪੱਕੀ ਕਿਰਪਾ ਹੋ ਜਾਂਦੀ ਆ। ਅਸੀਂ ਗੁਰੂ ਦੇ ਬਚਨ ਕਮਾਈ ਨਹੀਂ। ਗੁਰੂ ਨਾਨਕ ਸਾਹਿਬ ਜੀ ਰੋਜ਼ ਦੱਸਦੇ ਨੇ, ਸਭਨਾ ਜੀਆਂ ਕਾ ਇੱਕ ਕਰੋ ਕਿਰਪਾ। ਜਪਜੀ ਸਾਹਿਬ ਤਾਂ ਪੜ੍ਹਦੇ ਆ ਨਾ ਜੀ, ਲਵਾਓ ਹਾਜ਼ਰੀ। ਮੈਂ ਸ਼ੁਰੂਆਤ ਵਿੱਚ ਹੀ ਬੇਨਤੀ ਕੀਤੀ ਸੀ ਮਨ ਨੂੰ ਹਾਜ਼ਰ ਰੱਖਿਓ। ਕੋਈ ਗੱਲ ਨਹੀਂ, ਠੰਡ ਜ਼ਿਆਦਾ ਹੈ ਨਾ, ਠੰਡੇ ਬੁਰਜ ਨੂੰ ਯਾਦ ਕਰਕੇ ਬਹਿ ਜਾਈਏ। ਤਾਂ ਹੀ ਤੇ ਕਿਸੇ ਕਵੀ ਨੇ ਲਿਖਿਆ ਹੈ ਨਾ, ਕਹਿਣ ਲੱਗੇ ਮਹਾਨੂਰ ਬਹਾਰਾਂ ਦੇ ਜਨਮਦਾਤਾ, ਛੇੜਾਂ ਕਿਸ ਤਰ੍ਹਾਂ ਤੇਰੇ ਉਪਕਾਰ ਦੀ ਗੱਲ।
ਫੁੱਲ ਕੁੱਲ ਕਾਇਨਾਤ ਦੇ ਟੁੱਟ ਪੈਣੇ, ਛਿੜੀ ਜਦੋਂ ਅਜੀਤ ਜੁਝਾਰ ਦੀ ਗੱਲ। ਬੁੱਢੇ ਅਰਸ਼ ਦੀ ਕਮਰ ਨਾ ਟੁੱਟ ਜਾਵੇ, ਛੇੜੀ ਇਸ ਲਈ ਨਹੀਂ ਦੀਵਾਰ ਦੀ ਗੱਲ। ਕਿਵੇਂ ਠੰਡ ਦੇ ਸਮੇਂ ਵਿੱਚ ਠੰਡੇ ਬੁਰਜ ਵਿੱਚ ਰਾਤਾਂ ਗੁਜ਼ਾਰੀਆਂ ਮਾਤਾ ਗੁਜਰ ਕੌਰ ਜੀ ਨੇ। ਸਤਿਗੁਰੂ ਜੀ ਰੋਜ਼ ਸਿੱਖਿਆ ਦਿੰਦੇ ਨੇ, ਰੋਜ਼ ਯਾਦ ਕਰਵਾਉਂਦੇ ਨੇ, ਪੁੱਤ ਇੱਕ ਦਾਤਾ ਹੈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਭੁੱਲਣਾ ਨਹੀਂ ਚਾਹੀਦਾ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ। ਇੱਕੋ ਹੀ ਹੈ, ਦੂਜਾ ਕੋਈ ਹੈ ਹੀ ਨਹੀਂ। ਕਰਿਓ ਕਿਰਪਾ ਸਾਰੇ ਉੱਚੀ ਆਵਾਜ਼ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਇਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਇੱਕੋ ਹੀ ਹੈ, ਇੱਕੋ ਹੀ ਹੈ ਸਾਹਿਬ ਮੇਰਾ ਮਾਲਕ ਇੱਕ ਹੀ ਹੈ, ਦੂਜਾ ਕੋਈ ਹੈ ਹੀ ਨਹੀਂ। ਫਿਰ ਕਿਹਦੇ ਕੋਲ ਜਾਈਏ ਮੰਗਣ ਵਾਸਤੇ? ਬਾਬਾ ਕਬੀਰ ਜੀ ਕਹਿਣ ਲੱਗੇ, ਰੇ ਜੀ ਨਿਲੱਜ ਲਾਜ ਤੋਹੇ ਨਾਹੀ, ਹਰ ਤਜ ਕਤ ਕਾਹੂ ਕੇ ਜਾਹੀ। ਜਾਂ ਕੋ ਠਾਕੁਰ ਉੱਚਾ ਹੋਈ ਸੋ ਜਨ, ਪਰ ਘਰ ਜਾਤ ਨਾ ਸੋਹੀ। ਕਹਿੰਦੇ ਜਿਹਦਾ ਮਾਲਕ ਵੱਡਾ ਹੋਵੇ ਨਾ, ਉਹ ਦੂਜਿਆਂ ਦੇ ਦਰਾਂ ਤੇ ਜਾਂਦਾ ਸੋਹਣਾ ਨਹੀਂ ਲੱਗਦਾ। ਜਿਹਦੇ ਪਿਤਾ ਦੇ ਘਰ ਵਿੱਚ ਸਭ ਕੁਝ ਹੋਵੇ ਤੇ ਗਵਾਂਢੀਆਂ ਅੱਗੇ ਹੱਥ ਅੱਡੀ ਜਾਵੇ, ਚੰਗਾ ਥੋੜਾ ਲੱਗਦਾ। ਸਾਰਾ ਕੁਝ ਮਾਲਕ ਜੀ ਦੇ ਘਰ ਵਿੱਚ ਹੈ। ਰੁੱਕ ਕੇ ਬੇਨਤੀ ਕਰਾਂ, ਇੱਥੇ ਆਮ ਮਨੁੱਖਤਾ ਦੀ ਤਾਂ ਗੱਲ ਹੀ ਛੱਡੋ। ਆਮ ਮਨੁੱਖਤਾ ਨੂੰ ਜਿਨ੍ਹਾਂ ਨੇ ਦੱਸਣਾ ਸੀ ਨਾ ਵੀ ਭਾਈ ਇੱਕ ਹੀ ਮਾਲਕ ਹੈ, ਦੂਜਾ ਕੋਈ ਨਹੀਂ। ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਇੱਕ ਹੈ ਭਗਵਾਨ। ਜਿਨ੍ਹਾਂ ਨੇ ਦੱਸਣਾ ਸੀ, ਜਿਹੜੇ ਪ੍ਰਚਾਰਕ ਕਹਾਉਂਦੇ ਨੇ, ਜਿਨ੍ਹਾਂ ਨੇ ਗੁਰੂ ਦੀ ਬਾਣੀ ਨੂੰ ਦੱਸਣਾ ਸੀ। ਕਈ ਇਦਾਂ ਦੇ ਨੇ ਜਿਹੜੇ ਆਪ ਹੀ ਇੱਕ ਤੇ ਭਰੋਸਾ ਨਹੀਂ ਕਰਦੇ, ਮਨੁੱਖਾਂ ਨੂੰ ਸਿਰ ਝੁਕਾਈ ਜਾਂਦੇ ਨੇ। ਕਹਿੰਦੇ ਕਿਰਪਾ ਕਰ ਦਿਓ ਬਾਬਾ ਜੀ ਸਾਡੇ ਤੇ। ਗੁਰੂ ਜੀ ਸਮਝਾਉਂਦੇ ਨੇ ਮਨੁੱਖ ਦੀ ਤਾਂ ਟੇਕ ਹੀ ਵਿਰਥੀ ਆ, ਮਨੁੱਖ ਕੀ ਕਿਰਪਾ ਕਰ ਦੂ? ਕਿਰਪਾ ਕਰਨ ਵਾਲਾ ਇੱਕੋ ਹੀ ਆ, ਜਿਹਨੇ ਮਨੁੱਖ ਬਣਾ ਦਿੱਤੇ, ਖੰਡ ਬ੍ਰਹਮੰਡ ਬਣਾਏ, ਜਿਹੜਾ ਮਾਤਾ ਦੇ ਪੇਟ ਵਿੱਚ ਹੱਥ ਦੇ ਕੇ ਰੱਖਣ ਵਾਲਾ ਉਹ ਇੱਕੋ ਹੀ ਆ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਯਕੀਨ ਕਰੀਏ ਉਸ ਮਾਲਕ ਦੇ ਉੱਤੇ। ਮਾਤਾ ਗੁਜਰੀ ਜੀ ਕਹਿੰਦੇ ਨੇ, ਜੇ ਸੱਚਮੁੱਚ ਔਲਾਦ ਚਾਹੀਦੀ ਆ ਨਾ, ਗੁਰੂ ਨਾਨਕ ਦੇ ਘਰ ਵਿੱਚ ਜੁੜ ਕੇ ਬੇਨਤੀਆਂ ਕਰਿਆ ਕਰੋ, ਅਰਦਾਸਾਂ ਕਰਿਆ ਕਰੋ। ਤੇ ਰਹੀ ਗੱਲ ਗੋਬਿੰਦ ਰਾਏ ਜੀ ਨੂੰ ਮਿਲਣ ਦੀ, ਤੁਸੀਂ ਘਰ ਜਾਓ, ਸੱਚੇ ਮਨੋਂ ਯਾਦ ਕਰਿਓ, ਉਹਨਾਂ ਆਪ ਹੀ ਤੁਹਾਨੂੰ ਮਿਲਣ ਆ ਜਾਣਾ। ਜਿਸ ਸਮੇਂ ਰਾਜਾ ਫਤਿਹ ਚੰਦ ਜੀ, ਰਾਣੀ ਮੈਣੀ ਜੀ ਆਪਣੇ ਮਹਿਲਾਂ ਵਿੱਚ ਆਉਂਦੇ ਨੇ, ਆ ਕੇ ਰੋਜ਼ ਅਰਜ਼ੋਈਆਂ ਕਰਦੇ ਨੇ, ਰੋਜ਼ ਅਰਦਾਸਾਂ ਕਰਦੇ ਨੇ। ਤੇ ਰਾਣੀ ਮੈਣੀ ਦੇ ਅੰਦਰ ਚਾਹਨਾ ਹੈ ਤਾਂ ਗਏ ਮੇਰਾ ਮਿਲਾਪ ਗੋਬਿੰਦ ਰਾਏ ਜੀ ਦੇ ਨਾਲ ਹੋ ਜਾਵੇ। ਮੈਂ ਉਹਨਾਂ ਨੂੰ ਬੇਨਤੀ ਕਰਾਂ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਹਿਬਜ਼ਾਦਾ ਜੀ, ਤੁਸੀਂ ਕਿਰਪਾ ਕਰੋ, ਮੇਰੀ ਫਰਿਆਦ ਪ੍ਰਵਾਨ ਹੋਵੇ ਗੁਰੂ ਪਿਤਾ ਜੀ ਦੇ ਅੱਗੇ, ਮੇਰੀ ਅਰਜ਼ੋਈ ਕਰੋ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ ਕਿਤੇ ਮਿਲਾਪ ਹੋ ਜਾਵੇ। ਇੱਕ ਦਿਨ ਐਸਾ ਹੋਇਆ ਕਿ ਰਾਣੀ ਮੈਣੀ ਦੀਆਂ ਅੱਖਾਂ ਵਿੱਚੋਂ ਮਮਤਾ ਵਹਿ ਤੁਰੀ, ਬੇਰੋਕ ਨੀਰ ਚੱਲ ਰਿਹਾ ਹੈ, ਅੰਦਰੋਂ ਜੁੜ ਕੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ। ਪਿੱਛੋਂ ਦੀ ਆ ਕੇ ਗੋਬਿੰਦ ਰਾਏ ਜੀ ਨੇ ਗਲਵੱਕੜੀ ਪਾਈ ਤੇ ਕੰਨ ਕੋਲੇ ਮੁਖ ਕਰਕੇ ਕਹਿੰਦੇ ਨੇ, ਮਾਂ ਮੈਂ ਆ ਗਿਆ। ਜਦੋਂ ਇੰਨਾ ਕਿਹਾ ਨਾ, ਰਾਣੀ ਮੈਣੀ ਦੇ ਕੰਨਾਂ ਨੇ ਸ਼ਬਦ ਸੁਣੇ, ਉਸੇ ਸਮੇਂ ਗੋਦੀ 'ਚ ਬਿਠਾਇਆ, ਕਹਿਣ ਲੱਗੇ, ਪੁੱਤ ਇੱਕ ਵਾਰੀ ਹੋਰ ਕਹਿ। ਗੋਬਿੰਦ ਰਾਏ ਜੀ ਕਹਿੰਦੇ ਨੇ, ਮਾਂ ਮੈਂ ਆ ਗਿਆ। ਰਾਣੀ ਮੈਣੀ ਕਹਿੰਦੀ ਹੈ, ਮੇਰੇ ਕੰਨ ਇਹ ਸ਼ਬਦ ਸੁਣਨ ਨੂੰ ਤਰਸਦੇ ਸੀ, ਮੈਂ ਇਹਨਾਂ ਸ਼ਬਦਾਂ ਦੀ ਭੁੱਖੀ ਬਹੁਤ ਆ, ਇੱਕ ਵਾਰੀ ਹੋਰ ਕਹਿ। ਪਤਾ ਨਹੀਂ ਰਾਣੀ ਮੈਣੀ ਨੇ ਕਿੰਨੇ ਕੁ ਵਾਰ ਇਹ ਸ਼ਬਦ ਕਹਾਇਆ ਤੇ ਗੋਬਿੰਦ ਰਾਏ ਜੀ ਕਹਿੰਦੇ ਰਹੇ। ਇੱਕਦਮ ਜਾਗ ਆਈ। ਫਤਿਹ ਚੰਦ ਰਾਜਾ ਜੀ ਆ ਕੇ ਕਹਿੰਦੇ ਨੇ, ਕਹਿੰਦੇ ਆਪਾਂ ਤੇ ਅਰਦਾਸ ਕਰਨੀ ਸੀ, ਬੇਨਤੀ ਕਰਨੀ ਸੀ, ਤੂੰ ਤੇ ਇਹਨੂੰ ਹੀ ਆਪਣਾ ਪੁੱਤ ਸਮਝ ਕੇ ਬੈਠ ਗਈ ਆ।
ਉਸੇ ਸਮੇਂ ਰਾਣੀ ਮੈਣੀ ਦੀ ਗਲਵੱਕੜੀ ਥੋੜੀ ਢਿੱਲੀ ਹੋ ਗਈ। ਗੋਬਿੰਦ ਰਾਏ ਜੀ ਕਹਿੰਦੇ ਨੇ, ਮਾਂ, ਇੰਨੇ ਪਿਆਰ ਨਾਲ ਗੋਦੀ 'ਚ ਵੀ ਬਿਠਾਇਆ ਸੀ, ਇੰਨੀ ਛੇਤੀ ਪਿਆਰ ਦਾ ਜੋ ਖਿੱਚ ਹੈ, ਜੋ ਤਾਂਘ ਹੈ, ਉਹ ਫਿੱਕੀ ਪੈ ਗਈ। ਰਾਣੀ ਮੈਣੀ ਕਹਿੰਦੀ ਆ, ਹੈ ਤੇ ਤੁਸੀਂ ਮਾਤਾ ਗੁਜਰੀ ਜੀ ਦੇ ਸਾਹਿਬਜ਼ਾਦੇ ਹੋ ਨਾ, ਮੈਂ ਜ਼ਬਾਨ ਤੋਂ ਤੁਹਾਨੂੰ ਪੁੱਤ ਕਿਹਾ, ਤੁਸੀਂ ਮੈਨੂੰ ਮਾਂ ਕਿਹਾ, ਪਰ ਜਦੋਂ ਮਾਤਾ ਗੁਜਰੀ ਜੀ ਤੁਹਾਨੂੰ ਆਵਾਜ਼ ਦੇਣਗੇ ਤੁਸੀਂ ਉਧਰ ਹੀ ਜਾਓਗੇ ਨਾ, ਹੈ ਤੇ ਤੁਹਾਡੇ ਮਾਤਾ ਉਹੀ ਨੇ। ਗੋਬਿੰਦ ਰਾਏ ਜੀ ਕਹਿੰਦੇ ਨੇ, ਮਾਂ, ਅੱਜ ਤੋਂ ਮੈਂ ਤੇਰਾ ਵੀ ਪੁੱਤ ਹਾਂ, ਜੇ ਤੁਸੀਂ ਮੈਨੂੰ ਆਵਾਜ਼ ਮਾਰੋਗੇ ਮੈਂ ਇੱਧਰ ਵੀ ਭੱਜਿਆ ਆਵਾਂਗਾ। ਤੁਸੀਂ ਬੇਫਿਕਰ ਹੋ ਕੇ ਮਾਣ ਦੇ ਨਾਲ ਕਿਹਾ ਕਰੋ, ਗੋਬਿੰਦ ਰਾਏ ਜੀ ਮੇਰੇ ਸਾਹਿਬਜ਼ਾਦੇ ਨੇ, ਮੇਰੇ ਪੁੱਤ ਨੇ, ਮੈਂ ਸਾਦੀ ਵੀ ਭਰਿਆ ਕਰਾਂਗਾ। ਰਾਣੀ ਮੈਣੀ ਕਹਿਣ ਲੱਗੀ, ਇਦਾਂ ਕਿਵੇਂ ਹੋ ਸਕਦਾ ਹੈ? ਮਾਮਾ ਦੋ ਹੋਣ ਤੇ ਪੁੱਤ ਇੱਕ ਹੋਵੇ, ਇਦਾਂ ਤੇ ਹੁੰਦਾ ਨਾ, ਪੁੱਤ ਦੋ ਹੋਣ ਤੇ ਮਾਂ ਇੱਕ ਹੋਵੇ, ਪਰ ਮਾਮਾ ਦੋ ਹੋਣ, ਕਿਵੇਂ ਦੋਵਾਂ ਮਾਵਾਂ ਦੀ ਮਮਤਾ ਨੂੰ ਠਾਰਿਆ ਜਾ ਸਕਦਾ ਹੈ? ਪੁੱਤ ਇੱਕ ਹੈ। ਗੁਰੂ ਗੋਬਿੰਦ ਰਾਏ ਜੀ ਕਹਿਣ ਲੱਗੇ, ਮਾਂ, ਜਿਵੇਂ ਅੱਖਾਂ ਦੋ ਹੁੰਦੀਆਂ ਨੇ ਨਾ, ਜੋਤ ਤੇ ਇੱਕ ਹੀ ਹੁੰਦੀ ਆ ਨਾ, ਫਿਰ ਕੀ ਹੋਇਆ ਮਾਮਾ ਦੋ ਨੇ, ਜਦੋਂ ਵੀ ਤੁਸੀਂ ਮੈਨੂੰ ਯਾਦ ਕਰੋਗੇ ਮੈਂ ਹਾਜ਼ਰ ਹੋਵਾਂਗਾ। ਇਤਿਹਾਸ ਦੱਸਦਾ ਗੋਬਿੰਦ ਰਾਏ ਜੀ ਨੇ ਉਹ ਪਿਆਰ ਬਾਖੂਬੀ ਨਿਭਾਇਆ ਹੈ, ਉਸ ਪਿਆਰ ਨੂੰ ਬਾਖੂਬੀ ਨਿਭਾਇਆ। ਰਾਣੀ ਦੇ ਮਹਿਲਾਂ ਦੇ ਵਿੱਚੋਂ ਛੋਲੇ ਪੂੜੀਆਂ ਵੀ ਛਕ ਕੇ ਗਏ, ਆਉਂਦੇ ਰਹੇ ਨੇ ਮਹਿਲਾਂ ਦੇ ਵਿੱਚ। ਪਟਨਾ ਸਾਹਿਬ ਦੀ ਧਰਤੀ ਤੇ ਰਹਿਣ ਵਾਲੇ ਸਾਰੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੜਾ ਪਿਆਰ ਕਰਦੇ ਸੀ।